ست سری اکال دوستو, میں تہاڈا ਬ੍ਰਦਰ Billu Babar ਤੇ ਉਮੀਦ ਕਰਦੇ ਹਾਂ ਦੋਸਤੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਫਿਰ ਇੱਕ ਬੜੀ ਵਧੀਆ ਵੀਡੀਓ ਲੈ ਕੇ ਤੁਹਾਡੇ ਨਾਲ ਸ਼ੇਅਰ ਹੋਣ ਲੱਗਿਆ। ਅੱਜ ਦੀ ਜਿਹੜੀ ਆਪਣੀ ਵੀਡੀਓ ਝੁੰਬਰ, ਝੁੰਬਰ ਦੀ ਚਾਲ ਵਾਸਤੇ ਆਪਣੇ ਵੀਰ ਨੇ ਕਮੈਂਟ ਕੀਤਾ ਤੇ ਝੁੰਬਰ ਦੀ ਚਾਲ ਇਹ ਅੱਜ ਆਪਾਂ ਵਜਾਉਣ ਲੱਗੇ ਹਾਂ ਢੋਲ ਤੇ। ਝੁੰਬਰ ਕਈ ਤਰ੍ਹਾਂ ਦੀ ਏ ਤੇ ਜਿਹੜੀ ਮੈਂ ਤੁਹਾਨੂੰ ਅੱਜ ਵਜਾ ਕੇ ਦੱਸਣੀ ਏ, ਇਹ ਹੈਗੀ ਸਾਈਡ ਤਾੜੀ ਝੁੰਬਰ। ਇਹਦੇ ਵਿੱਚ ਕਿੰਨੇ ਡੱਗੇ ਲੱਗਣਗੇ, ਕਿੰਨੀਆਂ ਛਟੀਆਂ ਲੱਗਣਗੀਆਂ, ਤੇ ਆਜੋ ਢੋਲ ਦੀ ਬੀਟ ਤੇ। ਇਹਦੇ ਵਿੱਚ ਦੋਸਤੋ ਛਟੀ ਇਸ ਤਰ੍ਹਾਂ ਵੱਜਣੀ ਹੈ। ਇਹ ਛਟੀ ਜਿਹੜੀ ਆਪਣੀ ਇਸੇ ਤਰ੍ਹਾਂ ਲੱਗਣੀ ਤੇ ਜਿਹੜਾ ਡੱਗਾ ਇਹ ਇੱਕ, ਦੋ, ਤਿੰਨ। ਜਦੋਂ ਤਿੰਨ ਲੱਗ ਗਈਆਂ ਫਿਰ ਖੁੱਲ੍ਹਾ ਡੱਗਾ ਵੱਜਣਾ ਹੈ। ਇੱਕ, ਦੋ, ਤਿੰਨ, ਚਾਰ। ਚਾਰ ਤੇ ਵੱਜਣਾ ਡੱਗਾ। ਇਹ ਇੱਕ, ਦੋ, ਤਿੰਨ, ਚਾਰ। ਇਹਨੂੰ ਕਹਿੰਦੇ ਨੇ ਸਾਈਡ ਤਾੜੀ ਝੁੰਬਰ। ਇਹ ਝੁੰਬਰ ਦੀ ਚਾਲ, ਇਹ ਵੀ ਵੈਸੇ ਕਈ ਸਾਈਡ ਤਾੜੀ ਕਹਿ ਦਿੰਦੇ ਨੇ, ਚਾਲ ਝੁੰਬਰ ਦੀ ਹੈ। ਇੱਕ, ਦੋ, ਤਿੰਨ, ਚਾਰ। ਛਟੀ ਆਪਣੀ ਇਸੇ ਤਰ੍ਹਾਂ ਹੀ ਵੱਜਣੀ। ਇੱਕ, ਦੋ, ਤਿੰਨ। ਫਿਰ ਡੱਗਾ, ਫਿਰ ਇੱਕ, ਦੋ, ਤਿੰਨ, ਚਾਰ। ਤੇ ਜੇ ਡੱਗੇ ਨੂੰ ਡਬਲ ਕਰਨਾ ਆਪਾਂ, ਡੱਗੇ ਫਿਰ ਬਾਅਦ ਵਿੱਚ ਤਿੰਨ ਵੱਜਣਗੇ, ਜਿਵੇਂ ਕਿ ਇੱਕ, ਦੋ, ਤਿੰਨ, ਇੱਕ, ਦੋ, ਤਿੰਨ, ਇੱਕ, ਦੋ, ਤਿੰਨ। ਸਿੰਗਲ ਰੱਖਣਾ ਸਿੰਗਲ ਵਜਾ ਲਓ, ਜੇ ਡਬਲ ਵਜਾਣਾ ਇੱਕ, ਦੋ, ਤਿੰਨ, ਇੱਕ, ਦੋ, ਤਿੰਨ। ਫਿਰ ਸਿੰਗਲ ਵਜਾਉਣਾ, ਜੇ ਡਬਲ ਵਜਾਉਣਾ ਤਿੰਨ। ਇਸੇ ਤਰ੍ਹਾਂ ਹੀ ਚੱਲਣੀ ਚਾਲ। ਛਟੀ ਜਿਹੜੀ ਆਪਣੀ ਇਕੱਠਾ ਜਦੋਂ ਮਿਲਾਵਾਂਗੇ, ਸਪੀਡ ਤੁਸੀਂ ਆਪਦੀ ਮਰਜ਼ੀ ਨਾਲ ਵੱਧ ਘੱਟ ਕਰ ਲੈਣੀ ਹੈ। ਜਿਵੇਂ ਕਿ ਆਪਾਂ ਇਹਨੂੰ ਤੇਜ਼ ਵੀ ਵਜਾ ਸਕਦੇ ਹਾਂ।
ਇੱਕ, ਦੋ, ਤਿੰਨ। ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਅੱਗੇ ਤੋਂ ਜਿਹੜੀਆਂ ਵੀਡੀਓ ਆਉਣੀਆਂ ਨੇ ਤੁਹਾਡੇ ਕੋਲ ਜਲਦ ਤੋਂ ਜਲਦ ਪਹੁੰਚ ਸਕਣ। ਵੀਡੀਓ ਚੰਗੀ ਲੱਗੀ ਤਾਂ ਮਿਹਰਬਾਨੀ, ਸ਼ੁਕਰੀਆ।